ਜੇ ਮੇਰਾ ਪ੍ਰਧਾਨ ਮੰਤਰੀ, ਮੇਰਾ ਬੱਬਰ ਸ਼ੇਰ ਸ਼੍ਰੀ ਨਰਿੰਦਰ ਮੋਦੀ ਜੀ ਬਚਾ ਰਿਹਾ ਮੈਨੂੰ, ਕਹਿੰਦੇ ਤੇਰੇ ਕੋਲ ਸੀਆਰਪੀ ਹੈਗੀ। ਮੇਰਾ ਪ੍ਰਧਾਨ ਮੰਤਰੀ ਜੀਵੇ ਹਜ਼ਾਰੋਂ ਸਾਲ, ਮੇਰੇ ਅਮਿਤ ਸ਼ਾਹ ਜੀ ਜੀਓ ਮੇਰੇ ਹਜ਼ਾਰੋਂ ਸਾਲ। ਨੂੰ ਬਚਾ ਲਓ, ਮੈਨੂੰ ਨਾ ਬਚਾਓ, ਮੇਰੇ ਪਰ ਪ੍ਰਧਾਨ ਮੰਤਰੀ ਜੀ ਦੀ ਕਿਰਪਾ ਪੂਰੀ ਹੈ।
Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਮਸੰਦੀਪਾਲ। ਗੁਰਸਿਮਰਨ ਸਿੰਘ ਮੰਡ ਇੱਕ ਵਾਰ ਫਿਰ ਤੋਂ ਲੁਧਿਆਣਾ ਪੁਲਿਸ ਕਮਿਸ਼ਨਰ ਦੇ ਬਾਹਰ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਇੱਕ ਵਾਰ ਫਿਰ ਤੋਂ ਤਾਂ ਕਰੇ ਕਿਉਂਕਿ ਅਕਸਰ ਇਹ ਕਿਤੇ ਨਾ ਕਿਤੇ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆਉਂਦੇ ਨੇ, ਤਾਂ ਅੱਜ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਬੈਠੇ ਨੇ, ਗੱਲਬਾਤ ਕਰਨ। ਮੰਡ ਸਾਹਿਬ, ਪ੍ਰਦਰਸ਼ਨ ਕਰ ਰਹੇ ਹੋ ਤੁਸੀਂ, ਕੀ ਕਾਰਨ ਹੈ, ਕੀ ਸਮੱਸਿਆ ਆ ਗਈ ਹੁਣ?
ਸਭ ਤੋਂ ਪਹਿਲਾਂ ਜੈ ਜੈ ਸੀਤਾਰਾਮ, ਭਾਰਤ ਮਾਤਾ ਦੀ ਜੈ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਮੈਂ ਜੋ ਵੀ ਕਹੂੰਗਾ ਉਸ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਰੱਖ ਕੇ ਗੱਲ ਕਹੂੰਗਾ। ਮੇਰੇ ਤੇ ਫੋਰਸ ਬਣਾਇਆ ਕੱਲ ਦਾ, ਰਾਤ ਦਾ, ਦਿਨ ਦਾ, ਡੇਢ ਵਜੇ ਰਾਤ ਪੁਲਿਸ ਆਈ ਪੰਜ ਗੱਡੀਆਂ ਭਰ ਕੇ, ਬਈ ਮੰਡ ਸਾਹਿਬ ਤੁਹਾਨੂੰ ਬਹੁਤ ਖਤਰਾ ਹੋ ਗਿਆ। ਉਹ ਮੈਂ ਕਿਹਾ ਮੇਰਾ ਰੰਗਲਾ ਪੰਜਾਬ ਬਚਾ ਲਓ, ਮੈਨੂੰ ਕੋਈ ਖਤਰੇ ਦੀ ਲੋੜ ਨਹੀਂ, ਮੈਂ ਮਰਦਾ ਮਰ ਜਾਊਂਗਾ, ਮੇਰੇ ਕੋਲ ਸੁਰੱਖਿਆ ਹੈਗੀ ਆ, ਦੇਸ਼ ਦੇ ਪ੍ਰਧਾਨ ਮੰਤਰੀ ਦਿੱਤੀ ਹੋਈ ਆ, ਦੇਸ਼ ਦੇ ਗ੍ਰਹਿ ਮੰਤਰੀ ਸੁਰੱਖਿਆ ਦਿੱਤੀ ਆ। ਜੇ ਤੁਸੀਂ ਇਹਨਾਂ ਤੇ ਵਿਸ਼ਵਾਸ ਨਹੀਂ ਕਰਦੇ ਫਿਰ ਫਿੱਟੇ ਮੂੰਹ। ਉਸ ਤੋਂ ਬਾਅਦ ਮੈਂ ਕਿਹਾ ਮੈਨੂੰ ਲਿਖਤੀ ਆਦੇਸ਼ ਦੇ ਦਿਓ ਵੀ ਮੈਨੂੰ ਤੈਨੂੰ ਘਰੇ ਬੰਦ ਕੀਤਾ ਹੈ। ਨਹੀਂ, ਲਿਖਤੀ ਤਾਂ ਮੁੱਕਰ ਜਾਂਦੀ ਆ, ਕਿਉਂਕਿ ਮੈਂ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਜਨਮ ਦਿਹਾੜੇ ਤੇ ਜਾਣਾ ਸੀ ਦਰਬਾਰ ਸਾਹਿਬ, ਉੱਥੇ ਹੀ ਮੈਨੂੰ ਜਾਣ ਨਹੀਂ ਦਿੱਤਾ, ਮੁੱਕਰ ਗਏ ਜੀ। ਮੈਂ ਜਦੋਂ ਚਿੱਠੀ ਲਿਖਦਾ ਗ੍ਰਹਿ ਮੰਤਰਾਲੇ ਨੂੰ, ਮੁੱਕਰ ਜਾਂਦੇ ਆਏ ਵੀ ਅਸੀਂ ਬੰਦ ਨਹੀਂ ਕੀਤਾ। ਅੱਜ ਮੇਰੀ ਕੋਰਟ 'ਚ ਗਨਮੈਨ ਪਿਆਰਾ ਸਿੰਘ ਨੇ ਮੇਰੇ ਤੇ ਕੇਸ ਕੀਤਾ ਹੋਇਆ, ਸਾਰਿਆਂ ਨੂੰ ਪਤਾ, ਮੀਡੀਆ ਵਾਲਿਆਂ ਨੂੰ ਵੀ। ਉਹਦੇ ਸੰਬੰਧ ਵਿੱਚ ਮੈਂ ਤਰੀਕ ਤੇ ਉਹਨਾਂ ਦੀ ਤਰੀਕ ਤੇ ਨਹੀਂ ਜਾਣਾ, ਤਾਂ ਆਪੇ ਤਰੀਕ ਲੈ ਲਾਂਗੇ ਜੀ। ਮੈਡਮ ਕਹਿੰਦੇ ਮੈਨੂੰ ਲਿਖ ਕੇ ਦਿਓ ਜੀ ਤੁਸੀਂ ਕਿਉਂ ਬੰਦੇ ਨੂੰ ਘਰੇ ਬੰਦ ਕੀਤਾ। ਕਹਿੰਦੇ ਅਸੀਂ ਨਹੀਂ ਲਿਖਣਾ ਜੀ। ਬਈ ਜਾਂ ਤਾਂ ਜ਼ਿਆਦਾ ਕਰੋ ਵੀ ਕਹੋ ਬੰਦ ਕੀਤਾ ਜਾਂ ਮੁੱਕਰੋ। ਮੈਂ ਤਾਂ ਹੀ ਤਾਂ ਪੰਜਾਬ ਪੁਲਿਸ ਵਿਸ਼ਵਾਸ ਨਹੀਂ ਕਰ ਰਿਹਾ, ਮੈਂ ਇਸੇ ਕਰਕੇ ਵਿਸ਼ਵਾਸ ਨਹੀਂ ਕਰ ਰਿਹਾ, ਘੁੰਮਦੀ ਆ, ਘੁੰਮਣਾ ਨਹੀਂ ਅਸੀਂ। ਤੁਸੀਂ ਕਹਿ ਦੋ ਬੰਦ ਕੀਤਾ ਕਮਾਂਡਰ ਨੂੰ, ਗੱਲ ਖਤਮ, ਮੈਨੂੰ ਲਿਖ ਦਿਓ, ਮੈਂ ਗ੍ਰਹਿ ਮੰਤਰੀ ਨੂੰ ਕਹਿ ਦਿੰਦਾ। ਸੀਆਰਪੀਐਫ ਦੇ ਅਸੀਂ ਅਫਸਰਾਂ ਨੂੰ ਫੋਨ ਕੀਤਾ, ਉਹ ਕਹਿੰਦੇ ਜੀ ਲਿਖਤੀ ਲਓ ਉਹਨਾਂ ਤੋਂ, ਲਿਖਤੀ ਅਸੀਂ ਦੇਣਾ ਨਹੀਂ। ਜ਼ਬਰਦਸਤੀ ਬੰਦ ਕਰਨ ਦਾ ਕੀ ਅਧਿਕਾਰ ਆ ਜੀ ਇਹਨਾਂ ਕੋਲੇ? ਜ਼ਬਰਦਸਤ। ਮੈਂ ਕਿਹਾ ਰੰਗਲਾ ਪੰਜਾਬ ਬਚਾ ਲਓ, ਜੇ ਜਿਹੜੀਆਂ ਗੋਲੀਆਂ ਵੱਜਦੀਆਂ ਲੋਕਾਂ ਨੇ ਉਹਨਾਂ ਦੇ ਬਚਾ ਲਓ, ਮੇਰੇ ਕੋਲ ਤਾਂ ਸੁਰੱਖਿਆ ਹੈਗੀ ਆ। ਤੁਸੀਂ ਮੇਰੀ ਸੁਰੱਖਿਆ ਪਹਿਲੇ ਹੀ ਵਾਪਸ ਲੈ ਲਈ, ਮੇਰੇ ਪਰਿਵਾਰ ਦੀ ਲੈ ਲਈ, ਹੁਣ ਤੁਸੀਂ ਕੀ ਚਾਹੁੰਦੇ ਹੋ? ਹੁਣ ਇਹਨੂੰ ਜ਼ਬਰਦਸਤੀ ਬੰਦ ਕਰੋਗੇ ਤੁਸੀਂ ਘਰੇ? ਸੁਰੱਖਿਆ ਵੀ ਤੁਸੀਂ ਲੈ ਲਈ। ਕਹਿੰਦੇ ਤੇਰੇ ਕੋਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਇਹ ਜੈਲਸੀ ਕਰਦੇ ਪੰਜਾਬ ਵਾਲੇ ਵੀ ਤੇਰੇ ਕੋਲ ਪ੍ਰਧਾਨ ਮੰਤਰੀ ਨੇ ਸੁਰੱਖਿਆ ਦਿੱਤੀ ਤੈਨੂੰ। ਉਹ ਮੇਰਾ ਜੀਵੇ ਮੇਰਾ ਪ੍ਰਧਾਨ ਮੰਤਰੀ ਹਜ਼ਾਰਾਂ ਸਾਲ, ਦੇਸ਼ ਦਾ ਗ੍ਰਹਿ ਮੰਤਰੀ ਜੀਵੇ ਹਜ਼ਾਰਾਂ ਸਾਲ, ਜਿਹੜਾ ਮੈਨੂੰ ਬਚਾ ਰਿਹਾ। ਨਹੀਂ ਤਾਂ ਜੇ ਮੈਂ ਇੱਥੇ ਮੇਰੇ ਕੋਲ ਹੁੰਦੇ, ਕਿਉਂਕਿ ਮੇਰਾ ਇੱਕ ਗਨਮੈਨ ਪਰਸੋਂ ਮੇਰਾ ਬੇਇੱਜ਼ਤੀ ਕਰਕੇ ਚਲਿਆ ਗਿਆ, ਕਹਿੰਦਾ ਮੈਂ ਨਹੀਂ ਡਿਊਟੀ ਕਰਦਾ, ਮੈਨੂੰ ਠੰਡ ਲੱਗਦੀ ਹੈ ਜੀ, ਮੇਰੇ ਉਮਰ ਵੱਡੀ ਹੈ ਜੀ, ਤੁਸੀਂ ਤਾਂ ਛੋਟਾ ਬੱਚਾ ਲਾਓ ਕੋਈ ਜਿਹੜਾ ਪੁੰਗਰਦਾ ਹੋਵੇ, ਇਹੋ ਜਿਹੀਆਂ ਗੱਲਾਂ ਕਰਦਾ ਹੋ। ਕਿਉਂਕਿ ਇਹ ਕਿਉਂਕਿ ਇਹਨਾਂ ਦੇ ਡੰਡਾ ਨਹੀਂ ਹੈਗਾ। ਇਹ ਪੰਜਾਬ ਪੁਲਿਸ ਪਤਾ ਹੀ ਨਹੀਂ ਭਾਜੀ, ਕੋਈ ਜਾਂ ਤਾਂ ਕੋਈ ਜਵਾਨ ਵੀ ਹੋਵੇ ਨਾ, ਲਿਖਤੀ ਦੇ ਦਿਓ ਵੀ ਇਹ ਲਿਖ ਦਿਓ ਵੀ ਵਜ੍ਹਾ ਕੋਈ ਥ੍ਰੈਟ ਆ ਜੀ।
ਨਜ਼ਰਬੰਦ ਕਰ ਕਿਉਂ ਰਹੇ ਨੇ, ਕਾਰਨ ਕੀ ਹੈ ਨਜ਼ਰਬੰਦ ਕਰਨ ਦੇ ਪਿੱਛੇ?
ਕਹਿੰਦੇ ਉਹ ਮੈਂ ਕਿਹਾ ਬੰਬਾ ਦਾ ਮੈਂ ਸ਼੍ਰੀਨਗਰ ਜਾ ਕੇ ਬੰਬਾ ਵਾਲਿਆਂ ਨੂੰ ਭਜਾ ਦਿੰਦਾ, ਮੈਂ ਖਾਲਿਸਤਾਨ ਨੇ ਭਜਾ ਦਿੰਦਾ ਮੈਂ, ਆ ਮੇਰੀ ਬਾਂਹ ਦੇ ਲੈ ਖਾਲਿਸਤਾਨ ਮੁਰਦਾ ਕੇ ਲਿਖਿਆ, ਜ਼ਰੂਰਤ ਹੈ ਇਹ ਬੋਲਣ ਦੀ। ਉਸ ਤੋਂ ਬਾਅਦ ਗੈਂਗਸਟਰ ਅਸੀਂ ਲੜ ਅਸੀਂ ਲੜਾਈ ਲੜਾਂਗੇ। ਮੈਂ ਸੀਆਰ ਮੈਂ ਕਿਹਾ ਤੁਸੀਂ ਪਿੱਛੇ, ਮੈਂ ਲੜ ਲੂੰਗਾ ਲੜਾਈ। ਮਰਨਾ ਤਾਂ ਭਾਜੀ ਇੱਕ ਵਾਰੀ ਆ, ਦੋ ਵਾਰ ਤਾਂ ਮਰਨੇ, ਅਸੀਂ ਐਕਸੀਡੈਂਟ ਵੀ ਮਰ ਸਕਦੇ ਆ। ਜੇ ਆ ਆਪਣੇ ਹੜ੍ਹ ਆਇਆ, ਹੜ੍ਹਾਂ ਲੋਕ ਡੁੱਬ ਕੇ ਮਰ ਗਏ, ਕੁਦਰਤ ਦੀ ਮਾਰ ਆ ਇਹ, ਕੁਦਰਤ ਦੀ ਮਾਰ ਕਿਸੇ ਤੇ ਹੀ ਪੈ ਸਕਦੀ ਆ ਇਹ। ਅਸੀਂ ਰੱਬ ਤੋਂ ਹਮੇਸ਼ਾ ਡਰ ਕੇ ਚੱਲਣਾ, ਹਰ ਸਤਿਕਾਰ ਕਰਦੇ ਹਰ ਧਰਮ ਦਾ, ਹਰ ਵਰਗ ਦਾ, ਹਰ ਜਾਤ ਦਾ। ਸਿਰਫ ਸਾਡੀ ਲੜਾਈ ਦੇਸ਼ ਦੇ ਵਿਰੋਧੀਆਂ ਨਾਲ, ਪਾਕਿਸਤਾਨੀਆਂ ਨਾਲ ਲੜਾਈ ਆ ਸਾਡੀ, ਜਿਹੜੇ ਅੱਤਵਾਦੀ ਨੇ। ਆ ਦਿੱਲੀ 'ਚ ਵਿਚਾਰੇ ਕਿੰਨੇ ਬੰਦੇ ਬਲਾਸਟ ਹੋਇਆ, ਕਿੰਨੇ ਬੰਦੇ ਸ਼ਹੀਦ ਹੋਏ ਆ, ਫਿਰ ਸ਼੍ਰੀ ਪਹਿਲਗਾਮ 'ਚ ਸ਼ਹੀਦ ਹੋਏ ਆ। ਅਸੀਂ ਉੱਥੇ ਜਾ ਕੇ ਪ੍ਰੋਟੈਸਟ ਕਰਕੇ ਆਏ ਆ, ਪਰ ਇਹ ਪੁਲਿਸ ਨੂੰ ਸਾਡੇ ਹਜਮ ਨਹੀਂ ਹੋ ਰਿਹਾ ਵੀ ਮੰਡ ਚੱਲਦਾ ਪਿਆ, ਜਾਂ ਕੋਈ ਸਾਡੇ ਜਿਹੜੇ ਹਿੰਦੂ ਸੰਗਠਨ ਨੇ ਉਹਨਾਂ ਨੂੰ ਵੀ ਹਜਮ ਨਹੀਂ ਆ ਰਿਹਾ ਵੀ ਮੰਡ ਕਰਦਾ ਕੀ। ਅਸੀਂ
ਹਿੰਦੂ ਸੰਗਠਨ ਆ ਜਿਨ੍ਹਾਂ ਨੂੰ ਮੰਡ ਹਜਮ ਨਹੀਂ ਆ ਰਿਹਾ,
ਉਹ ਹੈਗੇ, ਤੁਹਾਨੂੰ ਪਤਾ ਹੀ ਹੈ, ਤੇ ਕਈ ਹੈਗੇ ਇੱਥੇ,
ਕਈ ਹੈਗੇ,
ਨਾਮ ਲੈ ਦਿਓ ਕੌਣ।
ਨਹੀਂ ਨਾ ਤਾਂ ਪਤਾ ਹੀ ਹੈ ਤੇ, ਲੇਕਿਨ ਅਸੀਂ ਕਰਨਾ ਦੇਸ਼ ਦੀ ਪੂਰੇ ਕੱਲੂ ਸਾਨੂੰ ਕੱਲੇ ਪੰਜਾਬ ਦੀ ਜਨਤਾ ਨੂੰ, ਅਸੀਂ ਪੂਰੇ ਭਾਰਤ ਵਿੱਚ ਘੁੰਮਣਾ ਸੀ। ਅੱਛਾ, ਪੰਜਾਬ ਵਾਲੇ ਕਹਿੰਦੇ ਤੇਰੇ ਕੋਲ ਸਿਕਿਉਰਿਟੀ ਹੈਗੀ ਆ, ਉਹ ਦਿੱਤੀ ਕਿਹਨੇ ਆ? ਭਾਰਤ ਦੇ ਪ੍ਰਧਾਨ ਮੰਤਰੀ ਨੇ, ਗ੍ਰਹਿ ਮੰਤਰੀ ਦਿੱਤੀ ਆ, ਤੁਸੀਂ ਤਾਂ ਖੋਹ ਲਈ। ਫਿਰ ਹੁਣ ਤੁਸੀਂ ਮੈਨੂੰ ਘਰੇ ਬੰਦ ਕਿਉਂ ਕਰਦੇ ਹੋ ਜੀ? ਘਰੇ ਮੈਨੂੰ ਬੰਦ ਕਰ ਤੁਹਾਡੇ ਕੋਲ ਅਧਿਕਾਰ ਹੀ ਨਹੀਂ ਕੋਈ, ਲਿਖਤੀ ਦੇ ਦਿਓ। ਸਾਡੇ ਸੀਆਰਪੀ ਅਫਸਰ ਪੁੱਛਦੇ ਆ, ਨਹੀਂ ਜੀ ਅਸੀਂ ਬੰਦ ਨਹੀਂ ਕੀਤਾ। ਫਿਰ ਮੁੱਕਰਦੇ ਕਿਉਂ? ਫਿਰ ਮੇਰੇ ਮਗਰ ਮੇਰੇ ਆਪਣੇ ਕਹਿੰਦੇ ਤੁਸੀਂ ਦੱਸ ਕੇ ਨਹੀਂ ਆਇਆ।
ਕੋਈ ਇਹਨਾਂ ਕੁਝ ਦਿਨਾਂ ਦੌਰਾਨ ਕੋਈ ਪੁੱਠਾ ਸਿੱਧਾ ਬਿਆਨ ਤਾਂ ਨਾ ਦਿੱਤਾ ਜਿਹਦੇ ਕਰਕੇ ਕੋਈ ਥ੍ਰੈਟ ਹੋਵੇ ਜਾਂ ਕੁਝ ਹੋਵੇ?
ਮੈਂ ਕਹਿੰਦਾ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹੋ? ਪਹਿਲਾਂ ਦੱਸੋ ਸਰਦਾਰ ਜੀ ਸ਼ੇਰਗਿੱਲ ਸਾਹਿਬ, ਮੈਂ ਕਿਹੜਾ ਪੁੱਠਾ ਸਿੱਧਾ ਬਿਆਨ ਦਿੰਦਾ? ਮੈਂ ਹਰ ਧਰਮ, ਹਰ ਵਰਗ, ਹਰ ਜਾਤ ਦਾ ਸਤਿਕਾਰ ਕਰਦਾ। ਮੈਂ ਪੁੱਠਾ, ਮੈਂ ਨਾ ਖਾਲਿਸਤਾਨ ਦੇ ਖਿਲਾਫ ਬੋਲੂੰਗਾ, ਮੈਂ ਅੱਤਵਾਦੀਆਂ ਦੇ ਖਿਲਾਫ ਬੋਲੂੰਗਾ। ਪੰਜਾਬ ਪੁਲਿਸ ਦੇ ਪਰਿਵਾਰ ਕਿੰਨੇ ਸ਼ਹੀਦ ਹੋਏ ਆ, ਅਸੀਂ ਉਹਨਾਂ ਦੀ ਲੜਾਈ ਲੜ ਰਹੇ ਆ। ਪਹਿਲਾਂ ਕਿੰਨੇ ਕਾਲੇ ਦੌਰ ਵਿੱਚ ਜਿਹੜੇ ਅੱਜ ਚੀਂ ਫੀਜੇ ਕਰਦੇ ਨੇ ਅੱਤਵਾਦੀ, ਜੇ ਮੈਨੂੰ ਪੁਲਿਸ ਨਾਲ ਲਾਵੇ ਮੈਂ ਸਾਰੇ ਭਜਾ ਲੂੰਗਾ, ਮੈਂ ਨਹੀਂ ਡਰਦਾ। ਅਸੀਂ ਤਾਂ ਪੰਜਾਬ ਪੁਲਿਸ ਦੀ ਬੱਲੇ ਬੱਲੇ ਕਰਾਉਂਦੇ ਆ, ਪਰ ਪੰਜਾਬ ਪੁਲਿਸ ਸਾਨੂੰ ਡੀਗ੍ਰੇਡ ਕਰਨ ਲੱਗੀ ਹੋਈ ਆ, ਮੈਂਟਲੀ ਡਿਸਟਰਬ ਕਰਨ ਲੱਗੀ ਆ।
ਹੁਣ ਦੋ ਵਾਰ ਤੁਸੀਂ ਅੰਦਰ ਜਾ ਕੇ ਮਿਲ ਆਏ ਹੋ, ਇੱਥੇ ਬੈਠੇ ਵੀ ਹੋ ਹੁਣ।
ਦੋ ਵਾਰ ਇਹਨੂੰ ਲੈ ਕੇ ਗਏ ਆ ਕੇ ਤੁਹਾਡੇ ਸਾਹਮਣੇ, ਮੈਂ ਤਾਂ ਇੱਥੇ ਬੈਠਣ ਨੂੰ ਤਿਆਰ ਹਾਂ ਪੱਕਾ ਹੀ, ਕੋਈ ਹੱਲ ਨਹੀਂ ਹੋਇਆ।
ਕੋਈ ਹੱਲ ਨਹੀਂ ਹੋਇਆ ਜੀ।
ਨਜ਼ਰਬੰਦ ਕਰਨ ਨੂੰ ਫਿਰਦੇ ਆਏ, ਮੈਂ ਨਜ਼ਰਬੰਦ ਨਹੀਂ ਹੋਣਾ।
ਨਜ਼ਰ ਬੰਦ ਕੀਤਾ, ਮੈਡਮ ਮੁੱਕਰ ਗਈ, ਅ, ਅਵਨੀਤ ਕੌਰ ਮੈਡਮ।
ਮੈਡਮ ਮੁੱਕਰਦੇ ਆ,
ਹਾਂਜੀ,
ਅੰਦਰ ਜਾ ਕੇ ਕਹਿੰਦੇ ਅਸੀਂ ਨਜ਼ਰ ਬੰਦ ਨਹੀਂ ਕੀਤਾ। ਕੱਲ੍ਹ ਦੀਆਂ ਪੰਜ ਗੱਡੀਆਂ ਆਈਆਂ। ਸਵੇਰੇ ਮੈਂ ਅਸੀਂ ਜਾਣਾ ਸੀ ਕਿਤੇ, ਉਹ ਸਵੇਰੇ ਅਸੀਂ ਕਿਤੇ ਅਸੀਂ ਬਾਹਰ ਜਾਣਾ ਸੀਗਾ।
ਰਾਤ ਆਏ ਡੇਢ ਵਜੇ
ਕਹਿੰਦੇ, ਮੈਂ ਕਿਹਾ ਆਈ ਨਹੀਂ। ਕਹਿੰਦੇ ਸਾਨੂੰ ਤਾਂ ਉੱਥੇ ਨਜ਼ਰ ਬੰਦ ਕਰਤਾ, ਸੀਪੀ ਆਫਿਸ ਆ ਜਾ। ਮੈਂ ਜਨਰਲ ਸੈਕਟਰੀ ਹਾਂ ਐਂਟੀ ਟੈਰਰਿਸਟ ਖਾਲਿਸਤਾਨ ਫਰੰਟ ਦਾ। ਕਿਤੇ ਜਾਣਾ ਵੀ ਨਜ਼ਰ ਬੰਦ ਕਰਦੇ ਆ, ਜੇ ਕਿਤੇ ਜਾਂਦੇ ਆ ਪੰਜਾਬ ਪੁਲਿਸ ਕੰਮ ਹੀ ਨਹੀਂ ਕਰਦੀ। ਐਡਾ ਵੱਡਾ ਰੁਮਾਲ ਭਾਜੀ ਮੂੰਹ ਤੇ ਬੰਨ੍ਹ ਕੇ, ਅਸਲਾ ਐ ਟੰਗ ਕੇ ਖੰਭਿਆਂ ਪਿੱਛੇ ਲੁੱਕ ਜਾਂਦੇ ਆ, ਜਿਵੇਂ ਅਸੀਂ ਆਤੰਕਵਾਦੀ ਹੁੰਦੇ ਆ। ਇਹ ਹਰ ਵਾਰੀ ਹੁੰਦਾ ਆ। ਜਲੰਧਰ ਗਏ ਆ, ਜਲੰਧਰ ਕਿਹੜਾ ਮਾੜਾ ਕੰਮ ਕਰਕੇ ਆਏ, ਉਸ ਤੋਂ ਬਾਅਦ ਹੁਣ ਇਹ ਕੰਮ ਹੋ ਗਿਆ। ਪਰਸੋਂ ਜਾ ਕੇ ਆਏ, ਅੱਜ ਨਜ਼ਰ ਬੰਦ ਹੋ ਗਏ। ਮਤਲਬ ਬੰਦਾ ਕਿਤੇ ਜਾਵੇ ਨਾ
ਜਲੰਧਰ ਉਸ ਸਰਦਾਰ ਸ਼ਖਸ ਭੇੜੀਏ ਨੇ ਸਾਡੀ ਤੇਰਾਂ ਸਾਲ ਦੀ ਬੇਟੀ ਜਿਹੜੀ ਪ੍ਰਭਲੀਨ ਕੌਰ ਸੀ, ਉਹਦੇ ਨਾਲ ਬਦਫੈਲੀ ਕੀਤੀ, ਫਿਰ ਉਹਨੂੰ ਮਾਰਤਾ। ਜੇ ਉੱਥੇ ਚਾਰ ਪੁਲਿਸ ਮੁਲਾਜ਼ਮ, ਪੰਜ ਐਸਐਚਓ ਆਏ, ਕਹਿੰਦੇ ਲਾਸ਼ ਹੈ ਹੀ ਨਹੀਂ ਜੀ। ਫਿਰ ਦੋ ਘੰਟੇ ਬਾਅਦ ਕਿੱਥੋਂ ਆ ਗਈ ਜੀ? ਅਸੀਂ ਉਹਨਾਂ ਨੂੰ ਕਿਹਾ ਵੀ ਉੱਥੇ ਜਾ ਕੇ ਡਿਸਮਿਸ ਕਰੋ ਉਹਨਾਂ ਨੂੰ, ਗਲਤ ਜਿਹੜੀ ਗਲਤੀ ਉਹਨਾਂ ਦੀ।
ਭਾਜੀ, ਉਹਨਾਂ ਨੇ ਪੂਰੀ ਲਾਸ਼ ਬੋਰੀ ਮੰਗਾ ਕੇ ਰੱਖੀ ਹੋਈ ਸੀ।
ਹਾਂ, ਫਿਰ ਉਹ ਬੋਰੀ 'ਚ ਜਾ ਕੇ ਫਿਰ
ਮੁਲਾਜ਼ਮ ਦੋ ਘੰਟੇ ਜਾ ਕੇ ਹੁਣ ਸਸਪੈਂਡ ਕੀਤੇ ਆ। ਦੋ ਘੰਟੇ ਚਾਹ ਪਾਣੀ ਪੀਤੀ, ਜਿਹਨੇ ਬਲਾਤਕਾਰ ਕੀਤਾ, ਜਿਹਨੇ ਹਰਕਤ ਕੀਤੀ ਹੈ, ਦੋ ਘੰਟੇ ਬੈਠੇ ਅੰਦਰ।
ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ। ਜਦੋਂ ਅਸ਼ਟਮੀ ਨੌਵੀਂ ਆਉਂਦੀ, ਅਸੀਂ ਪੂਜਨ ਕਰਦੇ, ਕੰਜਕ ਪੂਜਨ ਧੋ ਕੇ ਵੀ ਹੇ ਮਾਂ ਦੇਵੀ ਕਹਿੰਦੇ ਆ, ਪਰ ਭੇੜੀਏ ਨੇ ਉਹਨੂੰ ਫਾਂਸੀ ਹੋਣੀ ਚਾਹੀਦੀ ਸੀ। ਜਿਹੜਾ ਨਸ਼ਾ ਵੇਚਦਾ ਜਾਂ ਬਕਵਾਉਂਦਾ ਉਹਨੂੰ ਸਜ਼ਾ ਹੋਣੀ ਚਾਹੀਦੀ ਆ ਉਮਰ ਭਰ ਦੀ, ਜਾਂ ਉਹਨੂੰ ਫਾਂਸੀ ਦਾ ਕਾਨੂੰਨ ਬਣਨਾ ਚਾਹੀਦਾ। ਅਸੀਂ ਪੰਜਾਬ ਪੁਲਿਸ ਨਾਲ ਐਪਰੀਸ਼ੀਏਟ ਕਰਦੇ ਹਾਂ, ਸੌ ਪਰਸੈਂਟ ਕੀ ਇੱਕ ਸੌ ਇੱਕ ਪਰਸੈਂਟ ਕਰਾਂਗੇ, ਕਿਉਂਕਿ ਨਸ਼ੇ ਤੇ ਠੱਲ ਪਾ ਲਈ ਆ ਪੰਜਾਬ ਪੁਲਿਸ ਨੇ।
ਜਿਹੜੇ ਅੱਤਵਾਦੀ ਆ, ਇਹਨਾਂ ਦੇ ਵੀ ਰੋਜ਼ ਗੋਲੀਆਂ ਵੱਜ ਰਹੀਆਂ ਜਿਹੜੀਆਂ ਲੱਤਾਂ 'ਚ, ਲੱਤਾਂ 'ਚ ਨਹੀਂ ਮਾਰਨੀਆਂ, ਛਾਤੀ 'ਚ ਮਾਰਨੀਆਂ ਨੇ। ਇਹਨਾਂ ਰੋਜ਼ ਅਪੀਲ ਦਲੀਲ ਨਹੀਂ ਕਰਨੀ, ਚੱਲਦੇ ਬਣੋ, ਤਰੀਕਾ ਅਸੀਂ ਲੈਣਾ ਉਹਨਾਂ ਨੂੰ।
ਹੁਣ ਤੁਸੀਂ ਕਦ ਤੱਕ ਪ੍ਰੋਟੈਸਟ ਕਰੋਗੇ ਜਾਂ ਤੁਹਾਡੀ ਮੰਗ ਕੀ ਹੈ ਹੁਣ?
ਭਾਜੀ ਜਿੰਨਾ ਚਿਰ ਮੈਨੂੰ ਲਿਖਤੀ ਨਹੀਂ ਦਿੰਦੇ ਵੀ ਤੈਨੂੰ ਨਜ਼ਰਬੰਦ ਕੀਤਾ ਜਾਂ ਨਹੀਂ ਕੀਤਾ, ਹੱਲ ਦਾ ਹੱਲ ਹੀ ਨਹੀਂ ਹੋ ਰਿਹਾ।
ਹੱਲ ਜਦ ਤੱਕ ਹੱਲ ਨਹੀਂ ਹੁੰਦਾ।
ਅਜਾ ਮੇਰਾ ਗਨਮੈਨ ਪਰਸੋਂ ਦਾ ਮੇਰਾ ਗਿਆ ਹੋਇਆ, ਉਹ ਇੱਥੇ ਮੁੰਸ਼ੀ ਆ ਪੁਲਿਸ ਲਾਈਨ ਦਾ, ਉਹ ਐਡਾ ਬਦਮਾਸ਼ ਆ, ਉਹ ਕਹਿੰਦਾ ਜੀ ਅਠਵੰਜਾ ਸਾਲ ਦਾ ਬੰਦਾ ਭੇਜਦਾ, ਕੱਲ੍ਹ ਭੇਜਿਆ ਉਹਨੇ। ਉਹਦਾ ਉਹਦੀ ਘਰ ਵਾਲੀ ਪਿਛਲੇ ਮਹੀਨੇ ਡੈਥ ਹੋਈ ਆ, ਕਹਿੰਦਾ ਮੈਂ ਟੈਨਸ਼ਨ 'ਚ ਆ।
ਉਹ ਸਿੱਧੇ ਕਹਿੰਦਾ ਮੈਂ ਡਿਊਟੀ ਨਹੀਂ ਕਰਨੀ।
ਉਹ ਬੰਦਾ ਕਹਿੰਦਾ ਮੈਂ ਡਿਊਟੀ ਨਹੀਂ ਕਰਨੀ, ਕਹਿੰਦਾ ਉਹ ਜ਼ਬਰਦਸਤੀ ਭੇਜ ਰਿਹਾ। ਉਹ ਬੰਦਾ ਕਿੱਥੋਂ ਮੇਰੇ ਨਾਲ ਚੱਲ ਜੂਗਾ? ਜਿਹੜੀ ਜੇ ਜੇ ਤੁਸੀਂ ਸੁਰੱਖਿਆ ਦੇਣੀ ਹੈ ਚੱਜ ਦੀ ਦਿਓ ਨਾ।
ਕਿੰਨੇ ਗਨਮੈਨ ਤੁਹਾਡੇ ਕੋਲ ਇਸ ਵੇਲੇ ਹੁਣ?
ਗੰਨ ਦਾ ਮੇਰੇ ਸੱਤ ਅੱਠ ਦਾ ਇਹਨਾਂ ਨੇ ਪਹਿਲਾਂ ਮੇਰੇ ਖੋਹ ਲਏ ਇਹਨਾਂ ਨੇ, ਪੰਜਾਬ ਸਰਕਾਰ ਨੇ, ਵੀ ਜਦ ਇਹਨੂੰ ਚਿੜ ਮੱਚੀ ਹੋਈ ਆ ਬਈ ਆਪਣਾ ਵੀ ਤੂੰ ਮੋਦੀ ਸਰਕਾਰ ਤੋਂ ਗਨਮੈਨ ਲੈ ਲੈ।
ਸੀ ਆਰ ਪੀ ਦੇ।
ਉਹ ਮੈਂ ਥੋੜ੍ਹੀ ਲਈ ਆ, ਮੇਰਾ ਦੇਸ਼ ਦਾ ਪ੍ਰਧਾਨ ਮੰਤਰੀ ਜੀਵੇ ਰਹੇ, ਹਜ਼ਾਰੋਂ ਸਾਲ ਜੀਵੇ, ਉਹਨੇ ਦਿੱਤੀ ਆ, ਮੈਂ ਬਿਨਾਂ ਮੰਗਣ ਤੋਂ ਮਿਲੀ ਆ ਮੈਨੂੰ, ਇਹਨਾਂ ਨੂੰ ਤਕਲੀਫ ਹੋਈ ਆ। ਮੈਂ ਤਾਂ ਪ੍ਰਧਾਨ ਮੰਤਰੀ ਜੈ ਜੈਕਾਰ ਕਰਦਾ ਵਾਂ।
ਕਦ ਤੱਕ ਬੈਠੋਗੇ ਇੱਥੇ, ਜਦ ਤੱਕ ਲਿਖਤੀ ਦਿੰਦੇ ਜਾਂ ਕੀ?
ਲਿਖਤੀ ਮੈਨੂੰ ਦਿਓ, ਨਜ਼ਰਬੰਦ ਕਰਨਾ ਜਾਂ ਨਹੀਂ ਕਰਨਾ, ਲਿਖਤੀ ਦਿਓ। ਮੈਂ ਇੱਥੇ ਬੈਠਾ ਨਹੀਂ, ਭੁੱਖ ਹੜਤਾਲ ਰਾਤ ਨੂੰ ਵੀ ਇੱਥੇ ਬੈਠੂੰਗਾ ਮੈਂ ਤਾਂ।
ਸੋ ਬਿਲਕੁਲ ਇਹ ਤਸਵੀਰਾਂ ਨੇ, ਗੁਰਸਿਮਰਨ ਸਿੰਘ ਮੰਡ ਸੀਪੀ ਦਫ਼ਤਰ ਦੇ ਬਾਹਰ ਖੜੇ ਨੇ, ਪ੍ਰੋਟੈਸਟ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸ ਤੋਂ ਪਹਿਲਾਂ ਬੈਠੇ ਹੋਏ ਸੀਗੇ ਤਾਂ ਕਹਿ ਰਹੇ ਨੇ ਕਿ ਜਦ ਤੱਕ ਮੈਨੂੰ ਲਿਖਤੀ ਰੂਪ ਦੇ ਵਿੱਚ ਨਹੀਂ ਦਿੱਤਾ ਜਾਂਦਾ ਕਿ ਮੈਨੂੰ ਨਜ਼ਰ ਬੰਦ ਕਰਨਾ ਜਾਂ ਫਿਰ ਨਹੀਂ ਕਰਨਾ ਔਰ ਕਾਰਨ ਕੀ ਹੈ, ਤਦ ਤੱਕ ਮੈਂ ਇੱਥੇ ਇਸੇ ਤਰ੍ਹਾਂ ਨਾਲ ਪ੍ਰੋਟੈਸਟ ਕਰਦਾ ਹੋਇਆ ਨਜ਼ਰ ਆਵਾਂਗਾ। ਤਾਂ ਪੰਜਾਬ ਪੁਲਿਸ ਦੇ ਉੱਤੇ ਵੀ ਸਵਾਲ ਜਿਹੜੇ ਕਿ ਚੁੱਕਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, Ludhiana.